ਦੋਸਤੋ, ਮੰਨ ਲਓ ਕਿ ਤੁਸੀਂ ਨਵੇਂ-ਨਵੇਂ stock market ਦੇ ਵਿੱਚ ਆਏ ਅਤੇ ਤੁਸੀਂ ਪਹਿਲਾ ਸ਼ੇਅਰ ਬਾਏ ਕੀਤਾ ਕਿ ਸ਼ੇਅਰ ਗਿਰਨਾ ਸਟਾਰਟ ਹੋ ਗਿਆ। ਪਹਿਲੇ ਦਿਨ ਗਿਰਿਆ, ਦੂਸਰੇ ਦਿਨ ਗਿਰਿਆ ਤੇ ਗਿਰਦੇ ਗਿਰਦੇ ਇੱਕ ਹਫ਼ਤਾ ਲਗਾਤਾਰ ਗਿਰ ਗਿਆ ਤੇ ਤੁਸੀਂ ਬਹੁਤ ਜ਼ਿਆਦਾ ਉਸ ਸਿਚੁਏਸ਼ਨ ਦੇ ਵਿੱਚ ਪੈਨਿਕ ਹੋ ਜਾਂਦੇ। ਅਕਸਰ ਨਵੇਂ ਇਨਵੈਸਟਰਾਂ ਦੇ ਨਾਲ ਹਰ ਵਾਰ ਇਹੀ ਸੀਨ ਹੁੰਦਾ ਤੇ ਬਹੁਤ ਜ਼ਿਆਦਾ ਪੈਨਿਕ ਹੋ ਕੇ ਜਾਂ ਤਾਂ ਆਪਣਾ ਲੋਸ ਬੁੱਕ ਕਰਕੇ ਉੱਥੋਂ ਨਿਕਲ ਜਾਂਦੇ, ਸ਼ੇਅਰ ਨੂੰ ਵੇਚ ਦਿੰਦੇ, ਜਾਂ ਫਿਰ ਉਹ ਸੋਚ-ਸੋਚ ਪਾਗਲ ਹੋ ਜਾਂਦੇ ਵੀ ਇਹਦਾ ਹੋਣਾ ਕਿਆ ਏ। ਤਾਂ ਇਸ ਸਿਚੁਏਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿਸ ਤਰ੍ਹਾਂ ਤੁਸੀਂ ਇਸ ਸਿਚੁਏਸ਼ਨ ਨੂੰ ਹੈਂਡਲ ਕਰ ਸਕਦੇ ਬੜੇ ਆਸਾਨੀ ਦੇ ਨਾਲ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਅੱਜ ਦੀ ਵੀਡੀਓ ਤੁਹਾਡਾ ਸਭ ਦਾ ਸਵਾਗਤ ਹੈ। ਮੇਨ ਅਸੀਂ ਗੱਲ ਕਰਾਂਗੇ ਕਿ ਮੰਨ ਲਓ ਕਿ ਤੁਹਾਡਾ ਸ਼ੇਅਰ ਗਿਰਨਾ ਸਟਾਰਟ ਹੋ ਗਿਆ ਤਾਂ ਤੁਸੀਂ ਉਸ ਟਾਈਮ ਕੀ ਕਰ ਸਕਦੇ ਹੋ, ਕਿਹੜੀ ਕਿਹੜੀ ਸਿਚੁਏਸ਼ਨਾਂ ਤੁਹਾਡੇ ਕੋਲ ਬਚਦੀਆਂ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਕੋਲ ਸਿਰਫ ਤਿੰਨ ਚੀਜ਼ਾਂ ਬਚਦੀਆਂ ਉਰੇ ਕਰਨੇ ਵਾਸਤੇ। ਇੱਕ ਤਾਂ ਇਹ ਬਚਦਾ ਕਿ ਤੁਸੀਂ ਉੱਥੋਂ ਨਿਕਲ ਜਾਓ, ਆਪਣੀ ਪੋਜੀਸ਼ਨ ਨੂੰ ਕੱਟ ਕੇ ਲੋਸ ਬੁੱਕ ਕਰ ਲਓ, ਠੀਕ ਹੈ। ਨੰਬਰ ਦੋ ਤੇ ਤੁਹਾਡੇ ਕੋਲ ਚੀਜ਼ ਬਚਦੀ ਉਹ ਹੈ ਵੀ ਇਹਨੂੰ ਲੰਬੇ ਟਾਈਮ ਤੱਕ ਹੋਲਡ ਰੱਖੋ ਤੇ ਦੇਖੋ ਇਹਦਾ ਕਿਆ ਬਣਦਾ। ਤੀਸਰੀ ਚੀਜ਼ ਹੁੰਦੀ ਕਿ ਤੁਸੀਂ ਇਹਨੂੰ ਐਵਰੇਜ ਕਰ ਦਿਓ। ਐਵਰੇਜ ਮੈਂ ਤੁਹਾਨੂੰ ਉਰੇ ਸਮਝਾ ਦੇਵਾਂ ਹੁੰਦਾ ਕਿਆ ਹੈ ਕਿ ਮੰਨ ਲਓ ਕੋਈ ਵੀ ਸ਼ੇਅਰ ਹੈ, ਕਿਸੇ ਵੀ ਕੰਪਨੀ ਦਾ ਮੰਨ ਲੈਂਦੇ, ਮੰਨ ਲਓ ਉਰੇ ਕੋਈ ਵੀ ਸ਼ੇਅਰ ਟਾਟਾ ਸਟੀਲ ਹੈ, ਮੰਨ ਲਓ ਟਾਟਾ ਸਟੀਲ ਦਾ ਸ਼ੇਅਰ ਹੈ, ਮੰਨ ਲਓ ਕਿ ਇਹ ਚਾਲੀ ਰੁਪਏ ਦਾ ਅਸੀਂ ਬਾਏ ਕੀਤਾ, ਇਹ ਗਿਰ ਕੇ ਤੀਹ ਰੁਪਏ ਪਰ ਆ ਗਿਆ। ਅਸੀਂ ਸੌ ਦੀ ਕੁਆਂਟੀਟੀ ਵਿੱਚ ਚੱਕਿਆ ਸੀਗਾ। ਉਸ ਤੋਂ ਬਾਅਦ ਜਦੋਂ ਤੀਹ ਰੁਪਏ ਪਰ ਆਇਆ, ਫਿਰ ਅਸੀਂ ਹੋਰ ਸ਼ੇਅਰ ਖਰੀਦ ਲੈਣੇ, ਸਾਨੂੰ ਲੱਗਦਾ ਵੀ ਹੋਰ ਜ਼ਿਆਦਾ ਚੜ੍ਹੇਗਾ ਤੇ ਸਾਨੂੰ ਇੱਕ ਫਾਇਦਾ ਮਿਲਣਾ ਜਦੋਂ ਇਹ ਹੋਰ ਘੱਟ ਰੇਟ ਤੇ ਖਰੀਦੇ ਹੋਣੇ, ਹੋਰ ਉੱਪਰ ਜਾਏਗਾ। ਤਾਂ ਅਸੀਂ ਤੀਹ ਦੇ ਰੇਟ ਪਰ ਖਰੀਦ ਲਿਆ, ਤਾਂ ਸਾਡੇ ਕੋਲ ਮੰਨ ਲਓ ਸੌ ਫੇਰ ਖਰੀਦ ਲਿਆ ਸੌ, ਤਾਂ ਉਹਦਾ ਐਵਰੇਜ ਆ ਗਿਆ ਪੈਂਤੀ, ਪੈਂਤੀ ਰੁਪਏ ਦੇ ਅਰਾਊਂਡ ਸਾਨੂੰ ਦੋ ਸੌ ਸ਼ੇਅਰ ਮਿਲ ਗਏ। ਇਹਦਾ ਐਵਰੇਜ ਆ ਹੋ ਗਿਆ, ਇਹ ਸਿਚੁਏਸ਼ਨ ਮੰਨੀ ਜਾਂਦੀ ਐਵਰੇਜ ਦੀ। ਤਾਂ ਦੋਸਤੋ, ਇੱਕ ਚੀਜ਼ ਤੁਹਾਨੂੰ ਪਹਿਲਾਂ ਕਲੀਅਰ ਕਰ ਦਵਾਂ ਕਿ ਇੱਕ ਐਵਰੇਜ ਕਰਨੇ ਦਾ ਤਾਂ ਹੀ ਤੁਹਾਡਾ ਫਾਇਦਾ ਜੇ ਸਟਾਕ ਬੜਾ ਵਧੀਆ ਏ, ਕਿਸੇ ਟੈਕਨੀਕਲ ਕਾਰਨ ਕਾਰਨ ਉਹ ਹਲਕਾ ਜਿਹਾ ਗਿਰ ਗਿਆ, ਗਿਰਾਵਟ ਆ ਗਈ ਜਿੰਨੇ ਤੁਸੀਂ ਖਰੀਦਿਆ ਤਾਂ। ਅਦਰਵਾਈਜ਼ ਤੁਸੀਂ ਉਹਨੂੰ ਐਵਰੇਜ ਕਰੋਗੇ ਤਾਂ ਸਭ ਤੋਂ ਬੜੀ ਗਲਤੀ stock market ਦੇ ਵਿੱਚ ਇਹੀ ਹੁੰਦੀ ਕਿ ਤੁਸੀਂ ਆਪਣਾ ਪੁਰਾਣਾ ਕੈਪੀਟਲ ਤਾਂ ਖੋਣਾ ਹੀ ਖੋਣਾ, ਨਾਲ ਨਵਾਂ ਕੈਪੀਟਲ ਵੀ ਤੁਸੀਂ ਗਵਾ ਲੈਣਾ। ਤਾਂ ਇਹ ਚੀਜ਼ ਹੋ ਜਾਂਦੀ। ਉਸ ਤੋਂ ਬਾਅਦ ਜਦੋਂ ਮੰਨ ਲਓ ਕਿ ਤੁਸੀਂ ਸਟੋਕਸ, ਸਭ ਤੋਂ ਪਹਿਲਾਂ ਅਸੀਂ ਸਮਝ ਲੈਂਦੇ ਆ, ਪੀਸੀ ਦੀ ਸਕਰੀਨ ਤੇ ਚੱਲਦੇ ਆ। ਸੋ ਸੋ ਅਸੀਂ ਉਰੇ ਖੋਲਿਆ ਟਾਟਾ ਸਟੀਲ ਦਾ ਇਹ ਗ੍ਰਾਫ, ਤਾਂ ਉਹ ਅਸੀਂ ਉਰੇ ਅਗਰ ਦੇਖੀਏ ਤਾਂ ਅੱਜ ਇਹਨੇ ਸਭ ਤੋਂ ਬਵੰਜਾ ਵੀਕ ਦਾ ਸਭ ਤੋਂ ਹਾਈ ਰਿਕਾਰਡ ਬਣਾਇਆ ਇਹਨੇ। ਇਸ ਟਾਈਮ ਟੋਪ ਤੇ ਚੱਲ ਰਿਹਾ ਇੱਕ ਸੌ ਤਰੇਹਠ। ਇਸ ਤੋਂ ਪਹਿਲਾਂ ਇਹ ਤਰੇਹਠ ਤੇ ਇੱਕ ਸੌ ਤਰੇਹਠ ਰੁਪਏ ਪਰ ਨਹੀਂ ਗਿਆ ਵਾ। ਤਾਂ ਹੁਣ ਅਸੀਂ ਅਗਰ ਇਹਨੂੰ ਪੂਰੇ ਤਿੰਨ ਸਾਲ ਦਾ ਗ੍ਰਾਫ ਖੋਲੀਏ ਤਾਂ ਤੁਸੀਂ ਦੇਖੋਗੇ ਵੀ ਇਹਨੇ ਹਾਈਐਸਟ ਉਰੇ ਬਣਾਇਆ ਸੀਗਾ ਅਰਾਊਂਡ ਇੱਕ ਸੌ ਪੰਜਾਹ ਦਾ। ਇੱਕ ਸੌ ਪੰਜਾਹ ਤੋਂ ਬਾਅਦ ਗਿਰਾਵਟ ਸ਼ੁਰੂ ਹੋਈ, ਫੇਰ ਬਾਉਂਸ ਬੈਕ ਕੀਤਾ, ਫੇਰ ਗਿਰਿਆ, ਫੇਰ ਆ ਗਿਆ ਇਹ ਅਰਾਊਂਡ ਤਿਰਾਸੀ ਪਰ, ਯਾਨੀ ਕਿ ਇੱਕ ਸੌ ਪੰਜਾਹ ਦੇ ਗਿਰਦੇ ਗਿਰਦੇ ਯਾਨੀ ਕਿ ਸੱਤਰ ਅੱਸੀ ਰੁਪਏ ਦੇ ਅਰਾਊਂਡ ਇਹ ਹੋਰ ਗਿਰ ਗਿਆ, ਪਰ ਫਿਰ ਵੀ ਬਾਉਂਸ ਬੈਕ ਕਰ ਗਿਆ। ਕਾਰਨ ਕਿਆ ਹੈ ਕਿ ਟਾਟਾ ਦੀ ਜਿੰਨੇ ਵੀ ਕੰਪਨੀਆਂ ਸਾਰੀਆਂ ਟਰਸਟਡ ਹੈ, ਟਾਟਾ ਦੀ ਕੰਪਨੀਆਂ ਸਾਰੀਆਂ ਵਧੀਆ ਚੱਲਦੀਆਂ। ਤੇ ਉਹ ਤੋਂ ਬਾਅਦ ਇਹ ਸੀਨ ਹੁੰਦਾ। ਉਸ ਤੋਂ ਬਾਅਦ ਪੰਜ ਸਾਲ ਦਾ ਗ੍ਰਾਫ ਖੋਲੀਏ ਤਾਂ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ ਕਿ ਉਰੇ ਇਹ ਜਦੋਂ ਗਿਰਿਆ ਸੀਗਾ ਉਦੋਂ ਇੱਕ ਸੌ ਸੈਂਤੀ, ਪਹਿਲਾਂ ਤਾਂ ਬਾਉਂਸ ਬੈਕ ਕੀਤਾ, ਨੀਚੇ ਤੋਂ ਉੱਪਰ ਆਇਆ ਜਦ ਲੋਕਾਂ ਨੇ ਅਠਾਈ ਰੁਪਏ ਤੋਂ, ਤਾਂ ਇੱਕ ਸੌ ਛਿਆਲੀ ਰੁਪਏ ਪਾ ਕੇ ਫਿਰ ਗਿਰਿਆ ਤਾਂ ਸਤਾਸੀ ਪਰ ਆਇਆ। ਤਾਂ ਉਰੇ ਮੈਂ ਤੁਹਾਨੂੰ ਦੱਸਣ ਦੀ ਚੀਜ਼ ਇਹ ਦੱਸ ਰਿਹਾ ਕਿ ਅਗਰ ਤੁਸੀਂ ਲੰਬੇ ਟਾਈਮ ਤੱਕ ਵੀ ਇਹਨੂੰ ਲੈ ਜਾਓ ਤਾਂ ਇਹਨੇ ਬਾਉਂਸ ਬੈਕ ਕਰਨਾ ਹੀ ਕਰਨਾ, ਚੜ੍ਹਨਾ ਹੀ ਚੜ੍ਹਨਾ।
ਪਰ ਕਈ ਸ਼ੇਅਰ ਇਦਾਂ ਦੇ ਹੁੰਦੇ ਜਿਹੜੇ ਦੁਬਾਰਾ ਚੜ੍ਹ ਹੀ ਨਹੀਂ ਪਾਉਂਦੇ, ਗਿਰਦੇ ਹੀ ਜਾਂਦੇ, ਗਿਰਦੇ ਹੀ ਜਾਂਦੇ। ਤੁਸੀਂ ਉੱਥੇ ਐਵਰੇਜ ਕਰੋਗੇ, ਪੁਰਾਣਾ ਕੈਪੀਟਲ ਖੋਣਾ, ਨਾਲ ਨਵਾਂ ਵੀ ਖੋਲੋਗੇ, ਤਾਂ ਉਸ ਸਿਚੁਏਸ਼ਨ ਦੇ ਵਿੱਚ ਅਗਰ ਕੰਪਨੀ ਸਹੀ ਨਹੀਂ ਹੈ ਤਾਂ ਨਿਕਲ ਲਓ ਉੱਥੋਂ, ਕਿਉਂਕਿ ਕਹਿੰਦੇ ਨਾ ਅਗਰ ਕੋਈ ਗੱਡੀ ਬੇਕਾਰ ਚੱਲਦੀ, ਖਰਾਬ ਚੱਲਦੀ, ਤਾਂ ਇਹਦੇ ਨਾਲੋਂ ਵਧੀਆ ਤੁਸੀਂ ਗੱਡੀ ਬਦਲ ਲਓ, ਉਹ ਪੈਸਾ ਕੱਢੋ ਤੇ ਨਵੇਂ ਸ਼ੇਅਰ ਦੇ ਵਿੱਚ ਲਾ ਦਿਓ, ਕਿਉਂਕਿ ਜਿਹੜਾ ਸ਼ੇਅਰ ਉੱਠ ਹੀ ਨਹੀਂ ਰਿਹਾ। ਕਾਫੀ ਸ਼ੇਅਰ ਇੱਦਾਂ ਦੇ, ਮੈਂ ਨਾਮ ਤਾਂ ਚਲੋ ਹੁਣ ਨਹੀਂ ਰਿਕੋਲ ਕਰ ਪਾ ਰਿਹਾ, ਪਰ ਫਿਰ ਵੀ ਕਾਫੀ ਸਾਰੇ ਸ਼ੇਅਰ ਇੱਦਾਂ ਦੇ ਜਿਹੜੇ ਕਦੇ ਉੱਠ ਹੀ ਨਹੀਂ ਪਾਉਂਦੇ। ਸੋ ਤੁਸੀਂ ਆਪਣੀ ਗੱਡੀ ਚੇਂਜ ਕਰ ਲਓ ਉੱਥੇ, ਉਹ ਪੈਸਾ ਕਢਾ ਕੇ ਨਵੇਂ ਸ਼ੇਅਰ ਦੇ ਵਿੱਚ ਲਾ ਲਓ ਜਿਹੜਾ ਵਧੀਆ ਤਰੀਕੇ ਦੇ ਨਾਲ ਚੱਲਦਾ ਹੋਵੇ, ਕਿਉਂਕਿ ਇੱਕ ਤਾਂ ਹੁੰਦਾ ਸ਼ੇਅਰ ਉੱਪਰ ਜਾਂਦਾ ਜਾਂਦਾ, ਦੂਸਰੀ ਸਾਈਡ ਇਹ ਇਵੈਂਟਸ ਦੇ ਵਿੱਚ ਦੇਖੋਗੇ ਤਾਂ ਡਿਵੀਡੈਂਟ ਵਗੈਰਾ ਵੀ ਦਿੰਦੇ ਹੁੰਦੇ ਇਹ। ਅਗਰ ਅਸੀਂ ਉਰੇ ਦੇਖੀਏ ਤਾਂ ਡਿਵੀਡੈਂਟ ਹੋਣਾ ਆ, ਦੇਖੋ ਤਿੰਨ ਪੁਆਇੰਟ ਛੇ ਰੁਪਏ ਦੇ ਅਰਾਊਂਡ ਇਹਨੇ ਡਿਵੀਡੈਂਟ ਦਿੱਤਾ ਸੀਗਾ ਬਾਈ ਜੂਨ ਨੂੰ। ਉਸ ਤੋਂ ਬਾਅਦ ਹੋਰ ਵੀ ਇਹਨਾਂ ਨੇ ਡਿਵੀਡੈਂਟ ਕਾਫੀ ਦਿੱਤੇ ਹੁੰਦੇ। ਸੋ ਸਪਲਿਟ ਵੀ ਹੋਇਆ ਸ਼ੇਅਰ। ਇਸ ਤਰ੍ਹਾਂ ਕਾਫੀ ਜ਼ਿਆਦਾ ਫਾਇਦਾ ਹੋ ਜਾਂਦਾ ਸਾਡੇ ਕੋਲ ਅਗਰ ਅਸੀਂ ਵਧੀਆ ਸ਼ੇਅਰ ਦੇ ਵਿੱਚ ਪੈਸਾ ਲਗਾਇਆ ਹੋਵੇ। ਤਾਂ ਸਿਚੁਏਸ਼ਨਾਂ ਦੋ ਤਿੰਨ ਵਜੇ ਸਾਡੇ ਕੋਲ, ਜਾਂ ਤਾਂ ਅਸੀਂ ਸ਼ੇਅਰ ਨੂੰ ਵੇਚ ਕੇ ਨਿਕਲ ਲਈਏ, ਲੋਸ ਬੁੱਕ ਕਰ ਲਈਏ, ਜਾਂ ਫਿਰ ਉਹਨੂੰ ਲੰਬੇ ਟਾਈਮ ਤੱਕ ਲੈ ਜਾਓ। ਜਿੱਦਾਂ ਟਾਟਾ ਦੇ ਸ਼ੇਅਰ ਹੋ ਗਿਆ, ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸ ਰਿਹਾ, ਉਹਨਾਂ ਨੂੰ ਲੰਬੇ ਟਾਈਮ ਤੱਕ ਅਗਰ ਤੁਸੀਂ ਲੈ ਗਏ ਤਾਂ ਤੁਹਾਡਾ ਫਿਰ ਵੀ ਬਾਉਂਸ ਬੈਕ ਕਰਕੇ ਤੁਹਾਡਾ ਰਿਕਵਰੀ ਕਰ ਜਾਣਾ ਸ਼ੇਅਰ ਨੇ। ਅਦਰਵਾਈਜ਼ ਐਵਰੇਜ ਤਾਂ ਕਰਿਓ ਜਦੋਂ ਮੰਨ ਲਓ ਟਾਟਾ ਦੀ ਕੰਪਨੀ ਹੈ, ਮੰਨ ਲਓ ਵਧੀਆ, ਮੈਂ ਐਗਜ਼ਾਮਪਲ ਦੇ ਰਿਹਾ, ਖਰੀਦਣ ਨੂੰ ਨਹੀਂ ਗੱਲ ਕਰ ਰਿਹਾ, ਮੰਨ ਲਓ ਕਿ ਗਿਰ ਗਿਆ, ਤੁਹਾਨੂੰ ਪਤਾ ਵੀ ਕੰਪਨੀ ਤਾਂ ਵਧੀਆ ਹੈ। ਇੱਕ ਵਾਰ ਕੋਈ ਟਾਈਮ ਆਉਂਦਾ ਜਦੋਂ ਪੂਰੀ ਮਾਰਕੀਟ ਦੇ ਵਿੱਚ ਹਲਚਲ ਮਚੀ ਹੁੰਦੀ, ਮਾਰਕੀਟ ਪੂਰੀ ਡਿੱਗਦੀ ਥੱਲੇ, ਪਰ ਉਹਦੇ ਵਿੱਚ ਵਧੀਆ ਵਧੀਆ ਸਟਾਕਸ ਵੀ ਗਿਰ ਜਾਂਦੇ ਕਈ ਵਾਰ। ਸੋ ਵਧੀਆ ਸਟਾਕ ਹੈ, ਅਗਰ ਤੁਸੀਂ ਜਿੰਨੇ ਪ੍ਰਾਈਸ ਤੋਂ ਖਰੀਦਿਆ ਉਹ ਤੇ ਥੱਲੇ ਚੱਲ ਗਿਆ, ਫਿਰ ਐਵਰੇਜ ਕਰਨ ਦਾ ਫਾਇਦਾ ਹੈ, ਅਦਰਵਾਈਜ਼ ਤੁਸੀਂ ਆਪਣਾ ਪੈਸਾ ਉੱਥੇ ਲੂਜ਼ ਕਰ ਸਕਦੇ। ਸੋ ਇਹ ਮੇਰਾ ਕਹਿਣ ਦਾ ਮਤਲਬ ਸੀਗਾ। I hope ਤੁਹਾਨੂੰ ਸਮਝ ਆ ਗਿਆ ਹੋਣਾ ਕਿ ਕਿਹੜੀ ਕਿਹੜੀ ਸਿਚੁਏਸ਼ਨਾਂ ਤੁਹਾਡੇ ਕੋਲ ਬਚਦੀਆਂ। ਅਗਰ ਫਿਰ ਵੀ ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। Thank you for watching this video.